ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਜਾਰੀ ਹੈ ਤੇ ਉੱਥੇ ਹੀ ਆਪਣੀ ਐਮਐਸਪੀ ਦੀ ਕਾਨੂੰਨੀ ਗਾਰੰਟੀ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤਾਂ ਦੱਸਦੀ ਹੈ ਕਿ ਉੱਥੇ ਹੀ ਡਾਕਟਰ ਅਮਰ ਸਿੰਘ ਦਾ ਇੱਕ ਵੱਡਾ ਅਭਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਫਿਰ ਤੋਂ ਕਾਂਗਰਸ ਪਾਰਟੀ ਆਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਬਹੁਤ ਸਾਰਾ ਤਸ਼ੱਦਦ ਹੋ ਰਿਹਾ ਹੈ ਤੇ ਉੱਥੇ ਹੀ ਜੋ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਨੇ ਉਹ ਪੂਰੀਆਂ ਕੇਂਦਰ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਤੇ ਜਿਸ ਨੂੰ ਲੈ ਕੇ ਹੋਰ ਕਈ ਮੁੱਦੇ ਆ ਜਿਹੜੇ ਕਿ ਡਾਕਟਰ ਅਮਰ ਸਿੰਘ ਨੇ ਰੱਖੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣੋ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ ਮੈਂ ਇਸ ਪਵਿੱਤਰ ਸਦਨ ਨੂੰ ਦੱਸਣਾ ਚਾਹੁੰਨਾ ਕਿ ਸ਼੍ਰੀ ਫਤਿਹਗੜ ਸਾਹਿਬ ਦੀ ਪਵਿੱਤਰ ਧਰਤੀ ਨੇ ਦੂਸਰੀ ਵਾਰ ਮੈਨੂੰ ਇਸ ਸਦਨ 'ਚ ਭੇਜਿਆ ਉਹ ਇਹ ਸਦਨ ਹੈ ਜਿਸ ਜਗ੍ਹਾ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਆਂ ਚ ਚਿੰਤਾ ਸੀ ਉਹ ਜਗ੍ਹਾ ਹੈ ਮੈਂ ਪਿਛਲੇ 10 ਅਰਚ ਵੀ ਰਿਕੁਐਸਟ ਕੀਤਾ ਹੈ ਅੱਜ ਫੇਰ ਗੇਂਦਰ ਸਰਕਾਰ ਨੂੰ ਰਿਕੁਐਸਟ ਕਰਨਾ ਕਿ ਸ਼੍ਰੀ ਫਤੇਗੜ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਪੋਟ ਚ ਲਿਆ ਜਾਵੇ ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿੱਖ ਜਾ ਹੋ ਸਕੇ ਦਰਸ਼ਨ ਕਰ ਸਕੇ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਉੱਥੇ ਮੈਡੀਕਲ ਕਾਲਜ ਇੰਜੀਨੀਅਰਿੰਗ ਕਾਲਜ ਖੋਲ੍ਹਿਆ ਜਾਵੇ ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਨਾ ਕਿ ਪੰਜਾਬ ਦੇ ਕਿਸਾਨ ਜਿੰਨੇ ਜਿਹੜੇ ਬਾਰ-ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਵਦਲਾਂ ਤੇ ਐਮਐਸਬੀ ਦਾ ਕਾਨੂੰਨ ਬਣਾਓ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ ਐਮਐਸਬੀ ਜੀ ਜਾਵੇ ਧੰਨਵਾਦ ਇਹ ਇੰਨੀ ਹੀ ਮੈਂ ਬੇਨਤੀਆ ਕਰਕੇ ਮੈਂ ਇਸ ਪਵਿੱਤਰ ਸਦਨ ਨੂੰ ਦੱਸਣਾ ਚਾਹੁੰਨਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨੇ ਦੂਸਰੀ ਵਾਰ ਮੈਨੂੰ ਇਸ ਸਦਨ 'ਚ ਭੇਜਿਆ ਉਹ ਇਹ ਸਦਨ ਹੈ ਜਿਸ ਜਗ੍ਹਾ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਹਾਂ 'ਚ ਚਿੰਤਾ ਸੀ ਇਹ ਉਹ ਜਗ੍ਹਾ ਹੈ ਮੈਂ ਪਿਛਲੇ ਟੈਨਿਓਰ 'ਚ ਵੀ ਰਿਕੁਐਸਟ ਕੀਤਾ ਹੈ ਅੱਜ ਫੇਰ ਕੇਂਦਰ ਸਰਕਾਰ ਨੂੰ ਰਿਕੁਐਸਟ ਕਰਨਾ ਕਿ ਸ਼੍ਰੀ ਫਤਿਹਗੜ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆ ਜਾਵੇ ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿਗਦਾ ਹੋ ਸਕੇ ਦਰਸ਼ਨ ਕਰ ਸਕੇ ਦੂਸਰੀ ਗੱਲ ਮੈਂ ਕਹਿਣਾ ਚਾਹੁੰਨਾ ਉੱਥੇ ਮੈਡੀਕਲ ਕਾਲਜ ਇੰਜੀਨੀਅਰਿੰਗ ਕਾਲਜ ਖੋਲਿਆ ਜਾਵੇ ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਨਾ ਕਿ ਪੰਜਾਬ ਦੇ ਕਿਸਾਨ ਜਿੰਨੇ ਜਿਹੜੇ ਬਾਰ-ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਫਸਲਾਂ ਤੇ ਐਮਐਸਬੀ ਦਾ ਕਾਨੂੰਨ ਬਣਾਓ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਨਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ ਮੈਸਰਸ ਜੀ ਜੀ ਧੰਨਵਾਦ ਮਾਨੇ ਜਾਵੇ ਧੰਨਵਾਦ ਇੰਨੇ ਆਈ ਮੈਂ ਬੇਨਤੀਆ ਕਰਕੇ ਮੈਂ ਇਸ ਪਵਿੱਤਰ ਸਦਨ ਨੂੰ ਦੱਸਣਾ ਚਾਹਨਾ ਕਿ ਸ਼੍ਰੀ ਫਤਿਹਗੜ ਸਾਹਿਬ ਦੀ ਪਵਿੱਤਰ ਧਰਤੀ ਨੇ ਦੂਸਰੀ ਵਾਰ ਮੈਨੂੰ ਇਸ ਸਦਨ 'ਚ ਭੇਜਿਆ ਉਹ ਇਹ ਸਦਨ ਹੈ ਜਿਸ ਜਗ੍ਹਾ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਂਹਾਂ 'ਚ ਚਿੰਤਾ ਸੀ ਉਹ ਜਗ੍ਹਾ ਹੈ ਮੈਂ ਪਿਛਲੇ ਟੈਨਯਰ 'ਚ ਵੀ ਰੀਕਵੈਸਟ ਕੀਤਾ ਹੈ ਅੱਜ ਫੇਰ ਗੇਂਦਰ ਸਰਕਾਰ ਨੂੰ ਰਿਕਵੈਸਟ ਕਰਨਾ ਕਿ ਸ੍ਰੀ ਫਤੇਗੜ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ ਚ ਲਿਆ ਜਾਵੇ ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿੱਖ ਜਾ ਹੋ ਸਕੇ ਦਰਸ਼ਨ ਕਰ ਸਕੇ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਉੱਥੇ ਮੈਡੀਕਲ ਕਾਲਜ ਇੰਜੀਨੀਅਰਿੰਗ ਕਾਲਜ ਖੋਲ੍ਹਿਆ ਜਾਵੇ ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਨਾ ਕਿ ਪੰਜਾਬ ਦੇ ਕਿਸਾਨ ਜਿੰਨੇ ਜਿਹੜੇ ਬਾਰ-ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਵਸਲਾਂ ਤੇ ਐਮਐਸਪੀ ਦਾ ਕਾਨੂੰਨ ਬਣਾਓ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ ਮਿਲ ਜਾਵੇ ਧੰਨਵਾਦ ਇਹ ਇੰਨੇ ਹੀ ਮੈਂ ਬੇਨਤੀ ਆ ਕਰਕੇ